ਸਾਦੀ ਜਿੱਥੇ ਦੂਰਦਰਸ਼ਨ ਤੇ ਟੈਲੀਵਿਜ਼ਨ ਦੇ ਉਤੇ ਅਸੀਂ ਇਕੱਠੇ ਇੱਕ ਸਮਕਾਲੀ ਹਾਂ ਸੀ ਹੈ ਨਾ ਇਹ ਰੌਣਕ ਮੇਲਾ ਸਾਡਾ ਚੱਲਦਾ ਸੀ ਇਹ ਲਹਿਰਾਂ ਘਰ ਦੇ ਸੰਗ ਨਾਲ-ਨਾਲ ਐ ਰੈੱਡ ਕਰਾਸ ਦੀਆਂ ਨਾਈਟਾਂ ਸੀ ਬਹੁਤ ਕੀਤੀਆਂ ਪੰਜਾਬ ਦੇ ਸਾਰੇ ਡਿਵੀਜ਼ਨਸ ਸਭ ਦੀ ਨਾ ਚੀ ਜਦੋਂ ਪ੍ਰੋਗਰਾਮ ਹੋਣੇ ਔਰ ਉਹ ਸਮਾਜ ਦੀ ਭਲਾਈ ਵਾਸਤੇ ਗਰੀਬਾਂ ਦੀ ਭਲਾਈ ਵਾਸਤੇ ਰੈੱਡ ਕਰਾਸ ਪੈਸਾ ਇਕੱਠਾ ਕਰਦੀ ਸੀ ਤੇ ਅਸੀਂ ਇਹ ਪੰਡ ਬੰਦੇ ਹੁੰਦੇ ਸੀ ਤੇ ਸਾਰਾ ਸ਼ੋਅ ਮੇ ਨਾਲ ਐਨਰਜੀ ਐਂਕਰ ਕਰਨਾ ਔਰ ਸਾਰਾ ਉਹਨੂੰ ਸਾਹਮਣਾ ਇਕੱਠਿਆਂ ਕਰਨਾ ਇੱਕ ਤੋਂ ਬਾਅਦ ਇੱਕ ਅਸੀਂ ਨਜ਼ਰ ਆਂਦੇ ਹੁੰਦੇ ਸੀ ਸਾਰੇ ਲੜਕੇ ਮੰਚ ਦੇ ਉੱਤੇ ਹਰ ਕਿਸੇ ਤੇ ਭਰੋਸਾ ਸੀ ਕਿ ਜਿਹੜਾ ਵੀ ਸਟੇਜ ਤੇ ਖੜੇਗਾ ਸਾਰੀ ਖਲਕਤ ਨੂੰ ਇੱਕ ਵਾਰੀ ਕਾਇਲ ਕਰ ਦੇਗਾ ਔਰ ਹੱਸੇ ਹੀ ਹੱਸੇਗਾ ਉੱਥੇ ਮਹਿਸੂਸ ਹੁੰਦੇ ਸਨ ਰੌਣਕਾਂ ਲੱਗ ਜਾਂਦੀਆਂ ਸਨ ਸੋ ਮੈਂ ਕਈ ਧਾਕੇਆਂ ਦਾ ਇਹ ਰਿਸ਼ਤਾ ਮੈਂ ਤਾਂ ਸਮਝਦਾ ਕਿ ਜੇ ਮੈਂ ਰੌਣਕੀ ਰਾਮ ਵਜੋਂ ਉਸ ਵੇਲੇ ਆਇਆ ਤੇ ਇਹ ਚਤਰਾ ਚਾਚਾ ਅਸੀਂ ਦੋਨੋਂ ਚਾਚੇ ਹੀ ਚਾਚੇ ਬਿਲਕੁਲ ਹੈਨਾ ਤੇ ਹਰ ਇੱਕ ਨੂੰ ਇਦਾਂ ਲੱਗਦਾ ਜਿਦਾਂ ਸਾਕਈ ਚਾਚੇ ਸੋ ਆਈ ਫੀਲ ਵੈਰੀ ਬੈਡ ਐਂਡ ਸੈਡ ਨਾਊ ਔਰ ਮੈਂ ਹੀ ਇਕੱਲਾ ਨਹੀਂ ਸਾਰਾ ਪੰਜਾਬ ਜਿਨ੍ਹਾਂ ਜਿਨ੍ਹਾਂ ਜਿਨ ਨੂੰ ਵੀ ਪੰਜਾਬੀ ਜ਼ੁਬਾਨ ਆਂਦੀ ਹੈ ਜਿਨ ਨੂੰ ਹਿੰਦੀ ਵੀ ਆਂਦੀ ਹੈ ਉਹਦੇ ਐਕਸਪ੍ਰੈਸ਼ਨ ਤਾਂ ਫਿਲਮਾਂ 'ਚ ਉਹ ਵੀ ਦੇਖਦੇ ਹੀ ਨੇ ਨਾ। ਕਿਆ ਹੋਰ ਪਾਸ਼ਾ ਇਸ ਨਾਲ ਜੁੜੇ ਨੇ। ਸੋ ਹੀ ਵਾਜ਼ਾ ਜੈਮ অর ਥਿਸ ਇਸ ਥਿਸ ਇਸ ਨੋਟ ਅ ਲਾਸ ਆਫ ਦ ਫੈਮਿਲੀ ਬਟ ਟੋਟਲ ਪੰਜਾਬ। ਔਰ ਪੰਜਾਬੀ ਜ਼ੁਬਾਨ ਨੂੰ ਸਮਝਣ ਵਾਲੇ ਸਾਰੇ ਦਸ਼ਕਾਂ ਔਰ ਸੁਣ ਵਾਲਿਆਂ ਨੂੰ ਇਹ ਮਹਿਸੂਸ ਹੋ ਰਿਹਾ ਕਿ ਉਹਨਾਂ ਦਾ ਕਰਦਾ ਕੋਈ ਜੀ ਚਲਾ ਗਿਆ। ਸੋ ਰੱਬ ਕਰੇ ਉਹਦੀ ਆਤਮਾ ਨੂੰ ਈਸ਼ਵਰ ਬਹੁਤ ਉੱਚੀ ਥਾਂ ਤੇ ਰੱਖੇ। ਉਨੇ ਹਾਸੇ ਵੰਡੇ ਨੇ। ਔਰ ਅੱਗੇ ਵੀ ਉਹਨੂੰ ਵੀ ਈਸ਼ਰ ਖੁਸ਼ੀਆਂ ਦੇਵੇ। ਕਿਉਂਕਿ ਜਿਹੜਾ ਜਾਣਾ ਨਿਯਮ ਹੈ ਕੁਦਰਤ ਦਾ ਉਹ ਤੇ ਕੋਈ ਚ ਇ ਨਹੀਂ ਕਰ ਸਕਦਾ। ਸਵਾਸ ਸਾਰਿਆਂ ਦੇ ਲਿਖਿਆ। ਸਾਨੂੰ ਹੀ ਲੱਗਦਾ ਨਾ 65 ਸਾਲ ਬੜੀ ਛੋਟੀ ਉਮਰ ਸੀ ਚਲਾ ਗਿਆ। ਮਗਰ ਕੁਦਰਤ ਨੂੰ ਲੱਗ ਰਿਹਾ ਕਿ ਯਾਰ ਇਨੀ ਦੇਦਾ ਲੋਕਾਂ ਨੂੰ ਸਾਰਿਆਂ ਤੇ ਮੈਨੂੰ ਵੀ ਕਿਤੇ ਖੁਸ਼ੀ ਵੰਡੇ ਆ ਕੇ। ਸਵੇਦਾਂ ਦਾ ਹੀ ਕੁਝ ਲੱਗ ਰਿਹਾ। ਸੋ ਆਈ ਥੈਂਕ ਯੂ ਵੈਰੀ ਮਚ। ਇਹ ਸਾਰੇ ਜੇ ਮੀਡੀਆ ਵੀ ਅਜੇ ਨਾ ਇਕੱਤਰ ਹੋਇਆ ਹੈ ਇਹ ਜਿੱਥੇ ਮੀਡੀਆ ਦੀ ਸ਼ੋਭਾ ਹੈ ਕਿ ਚੰਗੇ ਕਲਾਕਾਰ ਵਾਸਤੇ ਤੁਸੀਂ ਵੀ ਸਮਾਂ ਕੱਢੋ ਸੋ ਉਹਦਾ ਅਗੂ ਪਰਿਵਾਰ ਬੱਚਾ ਬਹੁਤ ਵਧੀ ਫੁੱਲੇ ਸਾਰਾ ਪਰਿਵਾਰ ਖੁਸ਼ ਹੋਵੇ